ਸਾਡੇ ਕੋਲ ਪਹੁੰਚਿਆ ਜੀ ਇੱਕ ਨੌਜਵਾਨ ਲੜਕਾ ਮਨਜੀਤ ਸਿੰਘ, ਪਿੰਡ ਹਸਨਪੁਰ ਕਲਾਂ ਤੋਂ। ਇਹ ਆਪਣੀ ਇੱਕ ਛੋਟੀ ਬੱਚੀ ਦੀ ਸਵਰਨਪ੍ਰੀਤ ਕੌਰ ਦੇ ਨਾਂ ਤੇ ਇੱਕ ਖੂਨਦਾਨ ਕੈਂਪ ਆਯੋਜਿਤ ਕਰ ਰਹੇ, ਜੋ ਮਿਤੀ 4 ਅਗਸਤ ਨੂੰ ਹੋਏਗਾ ਜੀ। ਉਹਦੇ ਵਿੱਚ ਬੇਨਤੀ, ਸਾਰਿਆਂ ਨੂੰ ਅਪੀਲ ਹੈ ਕਿ ਹੁੰਮ ਹੁਮਾ ਕੇ ਉਹਦੇ ਵਿੱਚ ਪਹੁੰਚੋ। ਅਸੀਂ ਵੀ ਉਹਦੇ ਵਿੱਚ ਪਹੁੰਚ ਰਹੇ ਹਾਂ। ਖੂਨਦਾਨ ਕਰਨ ਵਾਲੇ ਔਰ ਅੱਖਾਂ ਦੀ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੈ, ਵੱਧ ਤੋਂ ਵੱਧ ਖੂਨਦਾਨ ਕੈਂਪ ਤੇ ਅੱਖਾਂ ਦੇ ਕੈਂਪ ਦੇ ਵਿੱਚ ਹਾਜ਼ਰੀ ਭਰੋ। ਸਾਰਿਆਂ ਨੂੰ ਅਪੀਲ ਹੈ, ਅਸੀਂ ਵੀ ਉੱਥੇ ਮਿਲਾਂਗੇ। ਹਰ ਇੱਕ ਲੋੜਵੰਦ ਦੀ ਜੋ ਵੀ ਲੋੜ ਹੈ, ਗੁਰੂ ਸਾਹਿਬ ਦੀ ਕਿਰਪਾ ਨਾਲ ਉੱਥੇ ਪੂਰੀ ਕੀਤੀ ਜਾਏਗੀ। ਤਾਂ ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਪਹੁੰਚੋਗੇ, ਅਸੀਂ ਵੀ ਪਹੁੰਚਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਪਹੁੰਚਿਆ ਜੀ ਇੱਕ ਨੌਜਵਾਨ ਲੜਕਾ ਮਨਜੀਤ ਸਿੰਘ, ਪਿੰਡ ਹਸਨਪੁਰ ਕਲਾਂ ਤੋਂ। ਇਹ ਆਪਣੀ ਇੱਕ ਛੋਟੀ ਬੱਚੀ ਦੀ ਸਵਰਨਪ੍ਰੀਤ ਕੌਰ ਦੇ ਨਾਂ ਤੇ ਇੱਕ ਖੂਨਦਾਨ ਕੈਂਪ ਆਯੋਜਿਤ ਕਰ ਰਹੇ, ਜੋ ਮਿਤੀ 4 ਅਗਸਤ ਨੂੰ ਹੋਏਗਾ ਜੀ। ਉਹਦੇ ਵਿੱਚ ਬੇਨਤੀ, ਸਾਰਿਆਂ ਨੂੰ ਅਪੀਲ ਹੈ ਕਿ ਹੁੰਮ ਹੁਮਾ ਕੇ ਉਹਦੇ ਵਿੱਚ ਪਹੁੰਚੋ। ਅਸੀਂ ਵੀ ਉਹਦੇ ਵਿੱਚ ਪਹੁੰਚ ਰਹੇ ਹਾਂ। ਖੂਨਦਾਨ ਕਰਨ ਵਾਲੇ ਔਰ ਅੱਖਾਂ ਦੀ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੈ, ਵੱਧ ਤੋਂ ਵੱਧ ਖੂਨਦਾਨ ਕੈਂਪ ਤੇ ਅੱਖਾਂ ਦੇ ਕੈਂਪ ਦੇ ਵਿੱਚ ਹਾਜ਼ਰੀ ਭਰੋ। ਸਾਰਿਆਂ ਨੂੰ ਅਪੀਲ ਹੈ, ਅਸੀਂ ਵੀ ਉੱਥੇ ਮਿਲਾਂਗੇ। ਹਰ ਇੱਕ ਲੋੜਵੰਦ ਦੀ ਜੋ ਵੀ ਲੋੜ ਹੈ, ਗੁਰੂ ਸਾਹਿਬ ਦੀ ਕਿਰਪਾ ਨਾਲ ਉੱਥੇ ਪੂਰੀ ਕੀਤੀ ਜਾਏਗੀ। ਤਾਂ ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਪਹੁੰਚੋਗੇ, ਅਸੀਂ ਵੀ ਪਹੁੰਚਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।